ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਮਾਲਵਾ ਫਾਰਮ ਇਨਫੋਰਮੇਸ਼ਨ ਚੈਨਲ ਤੇ। ਅਗਲੇ ਦਿਨਾਂ ਦੇ ਵਿੱਚ ਵੀ ਮੌਸਮ ਨੂੰ ਦੇਖਦੇ ਹੋਏ ਛਿੜਕਿਆ ਬਹੁਤ ਸਾਰੇ ਕਿਸਾਨ ਭਰਾਵਾਂ ਨੇ ਕਰਨਾ। ਬਹੁਤ ਸਾਰੇ ਵੀਰ ਤਾਂ ਜਿਹੜੇ ਢੋਲ ਦੇ ਨਾਲ ਹੀ ਛਿੜਕਿਆ ਕਰਦੇ ਨੇ, ਕਹਿਣ ਦਾ ਭਾਵ ਟਰੈਕਟਰ ਤੇ ਚੱਲਣ ਵਾਲਾ ਜਿਹੜਾ ਆਪਾਂ ਡਰਮ ਹੁੰਦਾ ਗਾ ਉਹਦੇ ਨਾਲ। ਤੇ ਕਾਫੀ ਸਾਰੇ ਭਰਾ ਨੇ ਜਿਹੜੇ ਜਿਹੜੀਆਂ ਵੀਹ ਲੀਟਰ ਵਾਲੀਆਂ ਢੋਲੀਆਂ, ਅਠਾਰਾਂ ਵੀਹ ਵਾਲੀਆਂ ਬੈਟਰੀ ਵਾਲੇ ਪੰਪ ਨਾਲ ਕਰਦੇ ਨੇ। ਖਾਸ ਕਰਕੇ ਬਹੁਤ ਸਾਰੇ ਵੀਰ ਨੇ ਜਿਹੜੇ ਕਿਰਾਏ ਤੇ ਛਿੜਕਿਆ ਕਰਾਉਂਦੇ ਨੇ ਢੋਲੀਆਂ ਵਾਲੇ ਭਰਾਵਾਂ ਤੋਂ, ਜਿਵੇਂ ਕਿ ਆਪਣੇ ਪਿੰਡਾਂ ਦੇ ਵਿੱਚ ਹੁੰਦੇ ਨੇ, ਆਪਣਾ ਜਿਹੜਾ ਭਾਈਚਾਰਾ ਹੁੰਦਾ ਗਾ ਢੋਲੀਆਂ ਨਾਲ ਛਿੜਕਿਆ, ਆਪਣੀਆਂ ਢੋਲੀਆਂ ਲਿਆ ਕੇ ਢੋਲੀ ਤੀਹ ਚਾਲੀ ਪੰਜਾਹ ਰੁਪਏ ਜਿੰਨੇ ਵੀ ਰੁਪਏ ਤੁਹਾਡੇ ਏਰੀਏ ਦੇ ਹਿਸਾਬ ਦੇ ਨਾਲ ਚੱਲਦੇ ਨੇ, ਉਸ ਹਿਸਾਬ ਦੇ ਨਾਲ ਕਰਦੇ ਨੇਗੇ। ਕਿਰਾਇਆ ਕੋਈ ਵੀ ਹੋ ਸਕਦਾ। ਆਪਾਂ ਮੇਨ ਗੱਲ ਜਿਹੜੀ ਉਹ ਅੱਗੇ ਕਰਦੇ ਹਾਂ। ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਕਰ ਲਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਤਾਂ ਹੁਣ ਗੱਲ ਕੀ ਹੈਗੀ, ਬਹੁਤ ਸਾਰੇ ਵੀਰ ਨੇ ਜਿਹੜੇ ਆਪਾਂ ਜਿਵੇਂ ਕਿ ਢੋਲੀ ਵਾਲੇ ਭਰਾਵਾਂ ਤੋਂ ਛਿੜਕਿਆ ਕਰਾਉਣ ਲੱਗੇ, ਉਹਨਾਂ ਦਾ ਕੰਮ ਹੁੰਦਾ ਗਾ ਛਿੜਕਿਆ ਕਰਨਾ, ਪਰ ਤੁਹਾਡਾ ਕੰਮ ਹੁੰਦਾ ਗਾ ਦਵਾਈ ਨੂੰ ਚੰਗੇ ਢੰਗ ਦੇ ਨਾਲ ਪਾਉਣਾ, ਕਿਉਂਕਿ ਵੈਸੇ ਤਾਂ ਉਹਨਾਂ ਦਾ ਤਜਰਬਾ ਵੀ ਕਾਫੀ ਹੋ ਚੁੱਕਿਆ ਹੁੰਦਾ, ਕਿਉਂਕਿ ਕੁਛ ਭਰਾ ਤਾਂ ਕਾਫੀ ਸਾਲਾਂ ਤੋਂ ਕਰ ਰਹੇ ਨੇ ਤੇ ਬਹੁਤ ਸਾਰੇ ਵੀਰ ਨੇ ਜਿਹੜੇ ਆਪਾਂ ਨੇ ਆਪਣੇ ਆਪਣੇ ਖੇਤਾਂ ਦੇ ਵਿੱਚ ਕਰਨੀ ਹੁੰਦੀ ਆ, ਇੱਕ ਦਿਨ, ਦੋ ਦਿਨ, ਚਾਰ ਦਿਨ, ਪਰ ਉਹਨਾਂ ਨੇ ਲਗਭਗ ਅੱਧੇ ਪਿੰਡ ਦੇ ਖੇਤਾਂ ਦੇ ਵਿੱਚ ਜਾਣਾ ਹੁੰਦਾ ਗਾ, ਤਜਰਬਾ ਉਹਨਾਂ ਦਾ ਕਾਫੀ ਹੋ ਗਿਆ ਹੁੰਦਾ, ਪਰ ਉਹਨਾਂ ਨੂੰ ਆਪਣਾ ਕੰਮ ਆਪਣੇ ਹਿਸਾਬ ਦੇ ਨਾਲ ਕਰਨਾ ਹੁੰਦਾ। ਪਰ ਆਪਾਂ ਦੇਖਣਾ ਕੀ ਹੁੰਦਾ ਗਾ, ਆਪਣੇ ਨਾਲ ਕਿਸਾਨ ਭਰਾ ਨੇ ਜਿਹੜੇ ਉਹ ਕਿਤੇ ਨਾ ਕਿਤੇ ਗਾਹੇ ਬਗਾਹੇ ਇੱਕ ਗਲਤੀ ਕਰਦੇ ਆ, ਉਸ ਗਲਤੀ ਦਾ ਖਮਿਆਜਾ ਜਿਹੜਾ ਅਗਲੇ ਦਿਨਾਂ ਦੇ ਵਿੱਚ ਆਪਣੀ ਫਸਲ ਨੂੰ ਭੁਗਤਣਾ ਪੈਂਦਾ ਜਾਂ ਆਪਾਂ ਨੂੰ ਵੀ ਭੁਗਤਣਾ ਪੈਂਦਾ ਕਹਿ ਲਈਏ ਆਪਾਂ, ਕਿਉਂਕਿ ਫਸਲ ਵੀ ਆਪਣੀ ਹੁੰਦੀ ਆ। ਉੱਥੇ ਗਲਤੀ ਕੀ ਆ, ਤੁਸੀਂ ਤਿੰਨ ਭਾਂਡੇ ਲੈ ਆਏ ਘਰੋਂ, ਤੁਸੀਂ ਨੇ ਤੇਲੇ ਵਾਲਾ ਟੈਕਨੀਕਲ ਘੋਲ ਲਿਆ, ਸੁੰਡੀ ਵਾਲਾ ਅਲੱਗ ਘੋਲ ਲਿਆ ਤੇ ਨਾਲ ਦੀ ਨਾਲ ਤੁਸੀਂ ਨੇ ਫੰਗੀਸਾਈਡ ਘੋਲ ਲਿਆ। ਇੱਥੋਂ ਤੱਕ ਪ੍ਰੈਕਟਿਸ ਬਿਲਕੁਲ ਗੁੱਡ ਆ ਤੁਹਾਡੀ, ਬਹੁਤ ਵਧੀਆ, ਆਪਾਂ ਕਹਿ ਲਈਏ ਟੌਪ ਦੀ ਪ੍ਰੈਕਟਿਸ ਆ। ਤੁਸੀਂ ਤਿੰਨੋਂ ਛਿੜਕਿਆ ਇਕੱਠੇ ਕਰਦੇ ਹੋ ਕਿਉਂਕਿ ਕਿਰਾਏ 'ਤੇ ਕਰਾਉਣੇ। ਪਰ ਗਲਤੀ ਇਹ ਤੋਂ ਬਾਅਦ ਸ਼ੁਰੂ ਹੁੰਦੀ ਆ। ਉਹ ਕਿਵੇਂ ਹੁੰਦੀ ਆ? ਤੁਸੀਂ ਜਿੱਥੋਂ ਵੀ ਕਿਤੋਂ ਪਾਣੀ ਪਾਉਣੇ ਹੋ ਢੋਲੀਆਂ ਦੇ ਵਿੱਚ, ਉਹਨਾਂ ਭਰਾਵਾਂ ਦਾ ਕੰਮ ਹੁੰਦਾ ਪਾਣੀ ਪਾਉਣਾ, ਕਿਉਂਕਿ ਉਹ ਆਪਾਂ ਨੇ ਕੋਲੇ ਵੈਸੇ ਵੀ ਉਹਨਾਂ ਦੇ ਕੋਲੇ ਆਪਾਂ ਛਿੜਕਿਆ ਕਰਾਉਣੇ ਹੁੰਦੇ ਤਾਂ ਉੱਥੇ ਆਪਣੇ ਭਰਾ ਖੜ੍ਹੇ ਹੁੰਦੇ, ਤਾਂ ਉਹਨਾਂ ਨੇ ਕਿਸਾਨ ਭਰਾ ਨੇ ਕੀ ਕਰਨਾ ਹੁੰਦਾ ਗਾ ਕਿ ਉਹਨਾਂ ਨੂੰ ਜਾਂ ਤਾਂ ਕਹਿ ਦੇਣਾ ਹੁੰਦਾ ਤੇ ਜਾਂ ਤੇ ਕਿਸਾਨ ਦਾ ਜਿਹੜਾ ਛਿੜਕਿਆ ਕਰਵਾ ਰਿਹਾ ਹੈਗਾ ਉਹਦਾ ਕੀ ਕੰਮ ਹੁੰਦਾ ਕਿ ਉਹ ਕਿਤੇ ਨਾ ਕਿਤੇ ਜਿਹੜਾ ਛਿੜਕਿਆ ਹੈਗਾ ਉਹ ਕਰਨ ਵਾਸਤੇ ਜਿਹੜੇ ਟੈਕਨੀਕਲ ਘੋਲੇ ਨੇ ਉਹਨਾਂ ਨੂੰ ਉਹ ਆਪ ਦੇ ਹੱਥੀਂ ਪਾਉਣ ਲੱਗ ਜਾਂਦਾ, ਜਾਂ ਉਹ ਭਰਾਵਾਂ ਨੂੰ ਕਹਿੰਦਾ ਕਿ ਤੁਸੀਂ ਇਹਦੇ ਚੋਂ ਭਾਈ ਇੱਕ ਇੱਕ ਡੱਬਾ ਪਾ ਲਓ, ਉਹਨਾਂ ਦੇ ਵੱਖੋ ਵੱਖਰੇ ਆਪਾਂ ਡੱਬੇ ਰੱਖ ਦਿੰਦੇ। ਇਹ ਖੇਤਾਂ ਦੇ ਵਿੱਚ ਵਾਪਰਨ ਵਾਲੀਆਂ ਜਾਂ ਦੇਖੀਆਂ ਜਾਣ ਵਾਲੀਆਂ ਵੱਡੀਆਂ ਗਲਤੀਆਂ ਨੇ। ਜੇਕਰ ਇਸ ਤਰ੍ਹਾਂ ਤੁਸੀਂ ਵੀ ਕਰਦੇ ਹੋ ਤਾਂ ਕਿਤੇ ਨਾ ਕਿਤੇ ਤੁਸੀਂ ਗਲਤੀ ਕਰ ਰਹੇ ਹੋ। ਤਾਂ ਉਹ ਕਰਦੇ ਕੀ ਨੇ, ਜਿਨ੍ਹਾਂ ਨੂੰ ਢੋਲੀਆਂ ਵਾਲੇ ਕਰਨ ਵਾਲੇ ਜਿਹੜੇ ਆਪਣੇ ਆਏ ਆ ਲੇਬਰ ਵਾਲੇ ਭਰਾ ਕਹਿ ਲਈਏ ਆਪਣੇ, ਤਾਂ ਉਹਨਾਂ ਨੂੰ ਕਹਿਤਾ ਕਿ ਤੁਸੀਂ ਪਾ ਲਓ ਜਾਂ ਆਪ ਪਾਤਾ। ਪਰ ਪਾਉਂਦੇ ਕਿਵੇਂ ਨੇ, ਉਹਨਾਂ ਕੋਲ ਆਪਣਾ ਢੋਲੀਆਂ ਦੇ ਨਾਲ ਹੀ ਆਪਣੀ ਪਾਣੀ ਭਰਨ ਵਾਲੀ ਬਾਲਟੀ ਹੁੰਦੀ ਹੈ, ਉਸ ਬਾਲਟੀ ਦੇ ਨਾਲ ਉਹ ਢੋਲੀ ਦੇ ਵਿੱਚ ਪੰਦਰਾਂ ਕੁ ਲੀਟਰ ਪਾਣੀ ਪਾ ਲੈਂਦੇ ਆ। ਫਿਰ ਉਹ ਉਦੋਂ ਬਾਅਦ ਟੈਕਨੀਕਲ ਜਿਹੜਾ ਪਾਉਣਾ ਹੁੰਦਾ, ਤਾਂ ਆਪਣੇ ਬਹੁਤ ਸਾਰੇ ਕਿਸਾਨ ਭਰਾ ਕੀ ਕਰਦੇ ਆ, ਉਹਨਾਂ ਦੀ ਜਿਹੜੀ ਬਾਲਟੀ ਹੁੰਦੀ ਆ ਉਹ ਭਰਾਵਾਂ ਨੂੰ ਵੀ ਲੱਗਦਾ ਕਿ ਸੌਖਾ ਜਿਹਾ ਕੰਮ, ਉਸ ਬਾਲਟੀ ਦੇ ਵਿੱਚ ਜਿਹੜੇ ਤਿੰਨੇ ਟੈਕਨੀਕਲ ਨੇ ਉਹਨਾਂ ਨੂੰ ਵਾਰੀ-ਵਾਰੀ ਡੱਬੇ ਪਾ ਦਿੰਦੇ ਆ, ਕਿਉਂਕਿ ਵਾਰੀ-ਵਾਰੀ ਵਾਰੀ-ਵਾਰੀ ਪਾਉਣਾ ਔਖਾ ਜਿਹਾ ਲੱਗਦਾ ਗਾ। ਤਾਂ ਉੱਥੇ ਕੀ ਹੁੰਦਾ ਗਾ, ਉਹ ਭਰਾ ਆਪਣੇ ਬਾਲਟੀ ਦੇ ਵਿੱਚ ਲੀਟਰ, ਦੋ ਲੀਟਰ, ਚਾਰ ਲੀਟਰ ਪਾਣੀ ਪਾ ਲੈਂਦੇ ਨੇ ਕਿ ਇਹਨੂੰ ਹੁਣ ਭਾਈ ਢੋਲੀ ਦੇ ਵਿੱਚ ਪਾਉਣਾ, ਤਾਂ ਤੁਸੀਂ ਇਹਦੇ ਵਿੱਚ ਕੈਮੀਕਲ ਪਾ ਦਿਓ ਜਿਹੜਾ ਟੈਕਨੀਕਲ ਤੁਸੀਂ ਮਿਕਸ ਕੀਤਾ। ਤਾਂ ਆਪਣੇ ਭਰਾ ਕੀ ਕਰਦੇ ਆ, ਚਾਰ ਪੰਜ ਲੀਟਰ ਪਾਣੀ ਹੁੰਦਾ, ਉਹਦੇ ਵਿੱਚ ਤਿੰਨ ਡੱਬੇ ਨੇ ਜਿਹੜੇ ਵੱਖੋ ਵੱਖਰੇ, ਜਿਵੇਂ ਤੇਲੇ ਵਾਲੀ, ਸੁੰਡੀ ਵਾਲੀ, ਫੰਗੀ ਸਾਈਡ ਦੇ, ਉਹ ਪਾ ਦਿੰਦੇ ਆ। ਤਾਂ ਉੱਥੇ ਰਿਐਕਟ ਹੋਣ ਦਾ ਡਰ ਹੁੰਦਾ ਗਾ।
ਆਪਾਂ ਟੈਂਕ ਮਿਕਸ ਦੀ ਗੱਲ ਕਰਦੇ ਹਾਂ, ਫਿਰ ਆਪਾਂ ਇਹਦੇ ਨਾਲੋਂ ਆਪਾਂ ਇੱਕੋ ਹੀ ਬਾਲਟੀ 'ਚ ਕਿਉਂ ਨਹੀਂ ਘੋਲ ਲੈਂਦੇ? ਕਿਉਂਕਿ ਉੱਥੇ ਕਿਤੇ ਨਾ ਕਿਤੇ ਜ਼ਿਆਦਾ ਕੈਮੀਕਲ ਹੁੰਦਾ, ਪਾਣੀ ਥੋੜ੍ਹਾ ਹੁੰਦਾ, ਉੱਥੇ ਰਿਐਕਟ ਕਰਨ ਦੀ ਪ੍ਰੋਬਲਮ ਹੁੰਦੀ ਆ। ਉੱਥੇ ਉਹਦੇ ਕੰਮ ਕਰਨ ਦੀ ਜਿਹੜੀ ਸ਼ਕਤੀ ਆ, ਜਿਹੜਾ ਕੰਮ ਕਰਨ ਦਾ ਤੌਰ ਤਰੀਕਾ, ਉਹਦੇ 'ਤੇ ਪ੍ਰਭਾਵ ਪੈਂਦਾ ਗਾ। ਤਾਂ ਉੱਥੇ ਕਰਨਾ ਕੀ ਹੈਗਾ, ਤੁਸੀਂ ਪੰਦਰਾਂ ਤੋਂ ਲਾ ਕੇ ਵੀਹ ਲੀਟਰ, ਜੇਕਰ ਪੱਚੀ ਲੀਟਰ ਵਾਲੀ ਢੋਲੀ ਆ, ਉਹਦੇ ਵਿੱਚ ਪਾਣੀ ਪਾ ਲਿਆ ਤਾਂ ਉਸ ਵੀਹ ਲੀਟਰ ਦੇ ਵਿੱਚ ਤੁਸੀਂ ਮਿਕਸ ਕਰਨਾ ਹੁੰਦਾ ਕੈਮੀਕਲ, ਨਾ ਕਿ ਉਸ ਦੋ ਤਿੰਨ ਲੀਟਰ ਦੇ ਵਿੱਚ। ਕਿਉਂਕਿ ਫਿਰ ਜੇਕਰ ਦੋ ਤਿੰਨ ਲੀਟਰ ਦੇ ਵਿੱਚ ਹੀ ਕਰਨਾ, ਫਿਰ ਤਾਂ ਤੁਸੀਂ ਇੱਕ ਬਾਲਟੀ 'ਚ ਹੀ ਕਰ ਲਓ। ਕੈਮੀਕਲ ਕਿੰਨਾ ਕੁ ਹੁੰਦਾ, ਕਿਤੇ ਇੰਨਾ ਕੁ ਹੁੰਦਾ, ਦੋ ਕਿੱਲਿਆਂ ਦਾ ਇੰਨਾ ਕੁ ਹੁੰਦਾ ਜਾਂ ਅੱਧਾ ਕੁ ਲੀਟਰ ਹੁੰਦਾ, ਹੋਰ ਕਿੰਨੇ ਕੁ ਕੈਮੀਕਲ ਹੁੰਦੇ ਨੇ। ਤਾਂ ਉੱਥੇ ਉਹਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਹਾਡੀਆਂ ਬਾਲਟੀਆਂ ਉਛਲੀਆਂ, ਉੱਥੇ ਉਹਦਾ ਮਤਲਬ ਹੁੰਦਾ ਕਿ ਤੁਸੀਂ ਇਹਨੂੰ ਭਾਈ ਮਿਕਸ ਕਰ ਲਓ। ਅੱਗੇ ਜਦੋਂ ਟੈਂਕ ਮਿਕਸ ਕਰਨਾ ਗਾ ਤਾਂ ਇਹਨੂੰ ਜ਼ਿਆਦਾ ਪਾਣੀ ਦੇ ਵਿੱਚ ਕਰ ਲਓ, ਜ਼ਿਆਦਾ ਪਾਣੀ ਦੇ ਵਿੱਚ ਰਿਐਕਸ਼ਨ ਕਰਨ ਦੀ ਜਿਹੜੀ ਪ੍ਰੋਬਲਮ ਆ ਉਹ ਘੱਟ ਜਾਂਦੀ ਆ। ਅਗਲੇ ਦਿਨਾਂ ਦੇ ਵਿੱਚ ਇਹ ਗਲਤੀਆਂ ਨਾ ਕਰਿਓ। ਫਿਰ ਕਿਤੇ ਨਾ ਕਿਤੇ ਤੁਸੀਂ ਕਹਿੰਦੇ ਹੋ ਕਿ ਪੱਤੇ ਮੱਚ ਗਏ, ਨੋਕਾਂ ਮੱਚ ਗਈਆਂ, ਕਿਤੇ ਨਾ ਕਿਤੇ ਕਹੋਗੇ ਕਿ ਕੰਮ ਨਹੀਂ ਕੀਤਾ। ਇੱਥੇ ਕਾਫੀ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇੱਥੇ ਮੈਟਰ ਕਰਦੀਆਂ ਨੇ ਕੰਮ ਨਹੀਂ ਕਰਨ ਤੇ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ ਕਿਸਾਨ ਭਰਾ। ਛੋਟੀਆਂ ਛੋਟੀਆਂ ਗੱਲਾਂ ਨੇ ਜਿਹੜੀਆਂ ਤੁਹਾਡੇ ਖੇਤਾਂ ਦੇ ਵਿੱਚ ਗਲਤੀ ਦੇ ਤੌਰ ਤੇ ਵਾਪਰਦੀਆਂ ਨੇ ਤੇ ਨੁਕਸਾਨ ਵੱਡਾ ਕਰ ਜਾਂਦੀਆਂ ਨੇ। ਤੁਸੀਂ ਵੇਚਲੇ ਹੋਗੇ ਛਿੜਕਿਆ ਕਰਕੇ, ਪਰ ਤੁਹਾਡੇ ਕੰਮ ਦੇ ਉੱਤੇ ਅਸਰ ਤੁਸੀਂ ਆਪਣੇ ਆਪ ਹੀ ਇਸ ਗਲਤੀ ਦੇ ਨਾਲ ਪਾ ਲਿਆ, ਤਾਂ ਉੱਥੇ ਜਾ ਕੇ ਫਸਲ ਦੇ ਵਿੱਚ ਉਨੀ ਬਿਮਾਰੀ ਨਹੀਂ ਖਤਮ ਹੋਣੀ। ਦੂਸਰਾ ਤੁਹਾਨੂੰ ਜਿਹੜਾ ਆਰਥਿਕ ਤੌਰ ਤੇ ਨੁਕਸਾਨ ਹੋਣਾ ਉਹ ਵੱਖਰਾ ਹੋਣਾ। ਇੱਕ ਤਾਂ ਦਵਾਈ ਨੇ ਕੰਮ ਨਹੀਂ ਕੀਤਾ, ਦੂਜਾ ਝਾੜ ਤੇ ਅਸਰ ਪੈਂਦਾ ਜਦੋਂ ਖੇਤ 'ਚ ਬਿਮਾਰੀ ਰਹਿ ਜੇ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।